ਵਾਹਿਗੁਰੂ ਮਿਹਰ ਕਰੇ, ਸਰਕਾਰਾਂ ਇਮਾਨਦਾਰ ਮਿਲਣ ਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋਣ। ਆਹ ਸਾਹਮਣੇ ਤੁਸੀਂ ਵੇਖ ਰਹੇ ਜੇ, ਬੇੜੇ ਦੇ ਉੱਤੇ ਟਰੈਕਟਰ ਲੱਦੇ ਆ ਤੇ ਚੱਪੂਆਂ ਵਾਲੇ ਪੰਜ ਛੇ ਜਣੇ ਨੌਜਵਾਨ ਆ, ਪਰ ਬੇੜਾ ਜਿਹੜੀ ਦਿਸ਼ਾ ਦੇ ਵਿੱਚ ਲਾਉਣਾ ਚਾਹੁੰਦੇ ਆ, ਉਹ ਦਿਸ਼ਾ ਨੂੰ ਨਹੀਂ ਆ ਰਿਹਾ। ਬੇੜਾ ਸਿੱਧਾ ਹੀ ਧੱਕਿਆ ਜਾ ਰਿਹਾ ਵਾ, ਮਤਲਬ ਪਾਕਿਸਤਾਨ ਵਾਲੀ ਸਾਈਡ ਨੂੰ ਹੀ, ਕਿਉਂਕਿ ਬਿਲਕੁਲ ਸਰਹੱਦ ਇੱਥੋਂ ਨਾਲ ਆ, ਗਜਨੀ ਵਾਲਾ, ਫਿਰੋਜ਼ਪੁਰ, ਫਾਜ਼ਿਲਕੇ ਦੀ ਹੱਦ ਦੇ ਉੱਤੇ ਆ। ਸੋ ਇਹੋ ਜਿਹੇ ਹਾਲਾਤ ਜਿਹੜੇ ਆ, ਇਹ ਸਾਰੇ ਪੰਜਾਬ ਦੇ ਬਣ ਗਏ ਆ, ਭਾਵੇਂ ਹੁਸ਼ਿਆਰਪੁਰ ਜ਼ਿਲ੍ਹਾ ਹੋਵੇ, ਕਪੂਰਥਲਾ ਹੋਵੇ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ। ਉਹ ਫੇਰ ਰੁੜ੍ਹਦਾ ਵਾ, ਰੁੜ੍ਹਦਾ ਵਾ, ਰੁੜ੍ਹਦਾ ਵਾ, ਰੁੜ੍ਹਦਾ ਵਾ। ਹਾਂ, ਕਿੰਨੇ ਕਿੰਨੇ ਚੱਪੂ ਆ, ਚੱਪੂ ਵਾਲਿਆਂ ਦਾ ਨਹੀਂ ਰੋਕ ਆ ਰਿਹਾ। ਮਤਲਬ ਇੰਨੇ ਚੱਪੂ ਦੇ ਆ, ਮਤਲਬ ਮਾੜੇ ਲਲਕਾਰੇ ਵੱਜਦੇ ਤੁਸੀਂ ਵੇਖ ਰਹੇ ਜੇ। ਆ ਰੋੜੇ ਪੈ ਗਿਆ, ਰੋੜੇ, ਰੋੜੇ ਪੈ ਗਿਆ।
ਆ ਜਾਊਗਾ, ਇੱਥੇ ਘੁੰਮ ਕੇ ਆਊਗਾ।
ਰੋੜੇ ਪੈ ਗਿਆ ਫੇਰ, ਫੇਰ ਰੋੜੇ ਪੈ ਗਿਆ। ਰੋੜੇ ਪੈ ਗਿਆ, ਹੁਣ ਤਾਂ ਸਿੱਧੇ ਪਾਣੀ ਨੂੰ ਤੁਰ ਪਿਆ, ਸਿੱਧੇ ਪਾਣੀ ਨੂੰ ਤੁਰ ਪਿਆ ਭਾਈ। ਉਸ ਤਰ੍ਹਾਂ ਹੈ ਤਾਂ ਸਾਰੇ ਮਾਹਿਰ ਨੇ। ਹੁਣ ਇੱਥੇ ਇੱਧਰ ਨੂੰ ਖਿੱਚ ਕੇ ਲਾਉਣਗੇ। ਹਾਂ, ਲਾਉਣ ਲੱਗੇ ਆ ਕੰਢੇ ਜਵਾਨ।
ਬਾਂਸ ਕਿੰਨੇ ਜ਼ੋਰ ਪਾਈ ਖੜ੍ਹੇ ਨੇ, ਪਾਣੀ ਬੜਾ ਤੇ ਤੇਜ਼, ਹੁਣ ਘੁੰਮਣਾ ਹੀ ਪੈਣਾ ਇੱਥੇ।
ਹਾਂ, ਲੱਗੇ ਆ ਫੇਰ ਘੁਮਾਉਣ ਪਈ। ਸ਼ਾਇਦ ਐਸ ਕੰਢੇ ਜਿੱਥੇ ਖੜੋਤੇ ਇੱਥੇ ਆਣ ਲੱਗੇ।